ਹਾਂਜੀ, ਸਤਿ ਸ਼੍ਰੀ ਅਕਾਲ ਜੀ। JDS PB02 ਤੇ welcome ਕਰਦੇ ਹਾਂ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲਓ ਵੀਰ ਜੀ, ਅੱਜ ਪਿੰਡ ਸੁਲਤਾਨਵਿੰਡ ਅੰਮ੍ਰਿਤਸਰ ਸਾਹਿਬ ਇੱਕ ਸ਼ੀਲਡ ਅਨਾਉਂਸ ਕਰਨ ਜਾ ਰਹੇ ਨੇ ਵੀਰ ਜੀ ਹੁਣੀ, ਤੇ ਆਓ ਵੀਰ ਜੀ ਹੁਣਾਂ ਨਾਲ ਕਰਦੇ ਹਾਂ ਗੱਲਬਾਤ। ਤੇ ਨਾਲੇ ਜਿਹੜੇ ਜਿਹੜੇ ਵੀਰ ਆਏ ਨੇ, ਜਿਹੜੇ ਜਿਹੜੇ ਉਸਤਾਦ ਸਾਹਿਬਾਨ ਜੀ ਆਪਣੇ ਵਿੱਚ ਮੌਜੂਦ ਨੇ, ਉਹਨਾਂ ਨਾਲ ਵੀ ਕਰਦੇ ਹਾਂ ਗੱਲਬਾਤ ਤੇ ਕਿੰਨੀ ਐਂਟਰੀ ਆ ਸਾਰੀ ਦੱਸਦੇ ਹਾਂ ਤੇ ਕਿੱਥੋਂ ਤੱਕ ਛੱਤਾਂ ਲੈਣੀਆਂ ਨੇ ਵੀਰ ਜੀ ਹੁਣਾਂ ਨੇ, ਉਹ ਵੀ ਗੱਲਬਾਤ ਪੁੱਛ ਕੇ ਤੁਹਾਡੇ ਸਾਹਮਣੇ ਰੱਖਦੇ ਹਾਂ ਸਾਰੀ, ਜੋ ਕਿ ਜਿੱਦਾਂ ਕਿ ਜਿੰਨੇ ਜਿੰਨੇ ਕਬੂਤਰ ਉਡਾਉਣੇ ਨੇ, ਉਹ ਵੀ ਗੱਲ ਸਾਰੀ ਪੁੱਛਦੇ ਹਾਂ। ਆਓ ਲੈ ਚੱਲਦੇ ਹਾਂ ਉਹਨਾਂ ਦੇ ਕੋਲ। ਆ ਲੋ ਜੀ, ਆਪਣੇ ਦੇਬੂ ਉਸਤਾਦ ਜੀ ਹੁਣੀ, ਠੀਕ ਹੈ ਜੀ, ਸੁਲਤਾਨਵਿੰਡ ਪਿੰਡ ਤੋਂ, ਤੇ ਨਾਲ ਆਪਣੇ ਬਿੱਟੂ ਉਸਤਾਦ ਜੀ ਹੁਣੀ ਸੁਲਤਾਨਵਿੰਡ ਪਿੰਡ ਤੋਂ। ਹਾਂਜੀ ਦੇਬੂ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਿੱਟੂ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਦੇਬੂ ਵੀਰ ਜੀ, ਇਹ ਦੱਸੋ ਜੀ ਵੀਰ ਆਪਣੇ ਨਾਲ ਕਿਹੜੇ ਕਿਹੜੇ ਨੇ ਜੀ?
ਇਹ ਵੀਰ ਪੋਲਾ ਵਾ।
ਠੀਕ ਹੈ ਜੀ।
ਇਹਦਾ ਭਰਾ ਦੀ ਸ਼ਾਗਿਰਦ ਆ।
ਓਕੇ।
ਇਹਦਾ ਭਰਾ ਸ਼ੇਰੇ ਦਾ।
ਠੀਕ ਹੈ ਜੀ।
ਤੇ ਉਹ ਪਾਊਗਾ ਕੋਠਾ।
ਠੀਕ ਹੋ ਗਿਆ ਜੀ।
ਇਹ ਆਪਣਾ ਹਰਦੇਵ ਵੀਰ ਆ।
ਠੀਕ ਹੋ ਗਿਆ ਜੀ।
ਚਾਚਾ ਜੀ ਕੋਲ ਉਸਤਾਦੀ ਦੀ ਪੱਗ ਸੀ, ਉਹ ਪੱਗ ਸਾਨੂੰ ਮਿਲੀ।
ਠੀਕ ਹੋ ਜੀ।
ਇਹਨਾਂ ਨੇ ਕਰਨਾ ਆਪਣਾ ਵਿੱਚ ਥੋੜ੍ਹਾ ਜਿਹਾ ਯੋਗਦਾਨ।
ਠੀਕ ਹੋ ਗਿਆ ਜੀ।
ਇਹ ਬਿੱਟੂ ਭਾ ਦਾ ਸ਼ਾਗਿਰਦ ਆ।
ਠੀਕ ਹੋ ਗਿਆ ਜੀ।
ਤੇ ਅੱਗੇ ਆ ਜਗਪ੍ਰੀਤ ਸਿੰਘ, ਇਹ ਵੀ ਬਿੱਟੂ ਵੀਰ ਦਾ ਸ਼ਾਗਿਰਦ ਆ।
ਠੀਕ ਹੈ ਜੀ।
ਉਹ ਹਰਮਨ ਆ।
ਹਾਂਜੀ।
ਇਹ ਇਹਦਾ ਰੌਕੀ ਦਾ।
ਹਾਂਜੀ।
ਸ਼ੇਰਾ ਵਾ।
ਠੀਕ ਹੋ ਗਿਆ ਜੀ।
ਇਹ ਵੀ ਬਿੱਟੂ ਉਸਤਾਦ ਦਾ ਹੀ ਆ।
ਠੀਕ ਹੈ, ਇੱਕ ਹੈਪੀ ਆਪਣਾ ਵੀਰ ਆਇਆ ਨਹੀਂ?
ਹੈਪੀ।
ਠੀਕ ਹੈ ਜੀ, ਆਸ਼ੂ ਉਸਤਾਦ ਜੀ ਦਾ।
ਤੇ ਉਹ
ਹਾਂਜੀ ਹਾਂਜੀ, ਠੀਕ ਹੋ ਗਿਆ ਜੀ।
ਉਹਨੂੰ ਫੋਨ ਕੀਤਾ, ਉਹਦੇ ਕੋਲ ਆਇਆ ਨਹੀਂ ਗਿਆ।
ਹਾਂਜੀ, ਉਹ ਸ਼ਾਇਦ ਹੁਣੇ ਆ ਜੇ, ਖਲੋਤੇ ਖਲੋਤੇ ਹੀ ਆਪਣੇ ਵੀਡੀਓ ਬਣਾਉਂਦੇ ਬਣਾਉਂਦੇ ਹੀ। ਤੇ ਭਾਜੀ, ਜਿਹੜੀ ਆਪਾਂ ਇਹ ਸ਼ੀਲਡ ਆ, ਕਿਹੜੇ ਐਤਵਾਰ ਉਡਾਉਣੀ ਆ?
ਇਹ ਪਹਿਲੇ ਐਤਵਾਰ ਜੇਠ ਦੇ।
ਜੇਠ ਦੇ ਪਹਿਲੇ ਐਤਵਾਰ।
ਪਹਿਲੇ ਐਤਵਾਰ।
ਤੇ ਇਹਦੀ ਐਂਟਰੀ ਫੀਸ ਕਿੰਨੀ ਹੈ?
1200 ਰੁਪਈਆ। ਹਾਂ, 1200 ਰੁਪਈਆ।
ਓਕੇ।
ਹਾਂਜੀ।
ਅੱਗੇ ਵੀ ਤੁਸੀਂ ਇੰਨੀ ਕੁ ਰੱਖਦੇ, 1200-1500 ਹੀ?
ਨਹੀਂ, ਵੱਧ ਵੀ ਰੱਖੀ ਦੀ ਕਈ ਸਾਡੀ ਥੋੜ੍ਹਾ ਜਿਹਾ ਅਸੀਂ ਸ਼ਹਿਰ ਦੀਆਂ ਸ਼ੀਲਡਾਂ 'ਚ ਪਾਉਣ ਕਰਕੇ ਇੱਧਰੋਂ ਥੋੜ੍ਹਾ ਜਿਹਾ ਧਿਆਨ ਘਟਾਇਆ ਸੀ। ਫੇਰ ਵੀ ਇਹ ਮੁੰਡੇ ਕਹਿੰਦੇ ਆ, ਜਿਹੜੇ ਨਵੇਂ ਮੁੰਡੇ ਆ, ਇਹਨਾਂ ਨੂੰ ਅੱਗੇ ਲਾ ਕੇ।
ਠੀਕ ਹੈ ਜੀ।
ਇਹਨਾਂ ਨੇ ਨਹੀਂ ਉਡਾਉਣੀ ਵੀ ਅਸੀਂ ਅਸੀਂ ਉਹ ਤਾਂ ਕਰਕੇ ਇੱਥੇ ਉਡਾਉਣੀ ਨਹੀਂ ਸ਼ੀਲਡ ਅਸੀਂ।
ਇਹਨਾਂ ਨੂੰ ਉਡਾਉਣੀ ਇਹਨਾਂ ਕੋਲ ਆ, ਤੇ ਇਹਨਾਂ ਦੇ ਨਾਲ ਅਸੀਂ ਪਿੱਛੇ ਖਲੋ ਕੇ।
ਵੀ ਵੱਡੇ ਉਸਤਾਦਾਂ ਦੇ ਨਾਲ ਆਸਰਾ ਲੈ ਕੇ ਤੇ।
ਅਸੀਂ ਕਿਹਾ ਡਾਈ ਧੱਕੇ ਨਾਲ ਵੀ ਜਿਹੜੀ ਉਡਦੀ ਆਉਂਦੀ।
ਬਿਲਕੁਲ ਬਿਲਕੁਲ, ਨਾਲੇ 1000-1200 ਰੁਪਏ ਤੇ ਗੱਲ ਹੀ ਕੋਈ ਨਹੀਂ ਆ ਵੀ ਨਿੱਕੀ ਛੱਤ ਵਾਲਾ ਵੀ ਦੇ ਸਕਦਾ ਐਂਟਰੀ ਇੰਨੀ ਤੇ।
12-13 ਸਾਲ ਤੋਂ ਇੱਥੇ ਸ਼ੀਲਡ ਉਡਦੀ ਆਈ ਪਿੰਡ 'ਚ।
ਓਕੇ।
12-13 ਸਾਲ ਤੋਂ ਲਗਾਤਾਰ।
ਠੀਕ ਹੈ ਜੀ।
ਨਹੀਂ ਪਿਆ। ਐਤਕੀ ਇਹ ਉਡਾਉਣ ਨਹੀਂ ਦੇ, ਤਾਂ ਕਰਕੇ ਅਸੀਂ ਰਲ ਕੇ ਵੀ ਚੱਲ ਵੀ ਉਡਾ।
ਚਲੋ, ਇਹਨਾਂ ਦਾ ਸੰਯੋਗ ਫੇਰ ਨਾਲ, ਵੱਡੇ ਉਸਤਾਦ ਜੀ ਆ, ਉਹਨਾਂ ਦਾ ਸੰਯੋਗ ਲਿਆ ਵਾ ਜੀ ਨਾਲ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੋ ਗਿਆ ਜੀ। ਛੱਤਾਂ ਕਿੱਥੋਂ ਕਿੱਥੋਂ ਤੱਕ ਲੈਣੀਆਂ ਵੀਰ ਜੀ?
ਛੱਤਾਂ ਆਪਾਂ ਨਹਿਰ ਤੱਕ।
ਠੀਕ ਹੈ ਜੀ।
ਸੁਲਤਾਨਵਿੰਡ ਪਿੰਡ ਪੂਰਾ।
ਮਤਲਬ ਆਲ ਸੁਲਤਾਨਵਿੰਡ ਪਿੰਡ?
ਸੁਲਤਾਨਵਿੰਡ ਪਿੰਡ ਬਸ, ਉਹ ਭਾਈ ਮੰਝ ਦੇ ਪਲਾਟ, ਉਹ ਜਿਹੜੇ ਪਰਲੇ ਬੰਨੇ।
ਹਾਂਜੀ, ਹਾਂਜੀ।
ਬਾਕੀ ਆਲ
ਮਤਲਬ ਆਲ ਜਿਹੜਾ ਵੀ ਸੁਲਤਾਨਵਿੰਡ ਪਿੰਡ ਵੱਜਦਾ, ਉਹ ਆਪਾਂ ਪੂਰਾ ਲੈਣਾ।
ਹਾਂ, ਪੂਰਾ ਲੈਣਾ।
ਲਾਗੇ ਛਾਗੇ ਜਿਹੜੀ ਵੀ ਛੱਤ ਆ ਸੁਲਤਾਨਵਿੰਡ ਪਿੰਡ ਦੀ, ਉਹ ਆਪਾਂ ਐਂਟਰ ਕਰਾਂਗੇ।
ਭਾਈ ਮੰਝ ਰੋਡ ਤੋਂ।
ਛੇ ਕਬੂਤਰ ਉਡਾਏ ਜਾਊਗੇ।
ਠੀਕ ਹੈ ਜੀ।
ਉਹਨਾਂ ਵਿੱਚ ਇੱਕ ਕਬੂਤਰ ਮਲਵਈ ਹੋਊਗਾ।
ਠੀਕ ਹੈ ਜੀ।
ਪੰਜ ਕਬੂਤਰ ਦੇਸੀ ਹੋਊਗੇ, ਭਾਵੇਂ ਖੱਟੀਆਂ ਅੱਖਾਂ ਦੇ ਪਾ ਲਓ, ਭਾਵੇਂ ਦੂਜੇ ਪਾ ਲਓ।
ਠੀਕ ਹੈ ਜੀ।
ਠੀਕ, ਉਹ ਕਬੂਤਰ ਸਾਰੇ ਵੀ ਪਾ ਸਕਦੇ।
ਮਤਲਬ ਦੇਸੀ ਹੋਣੇ ਚਾਹੀਦੇ, ਪਰ ਖੱਟੀ ਅੱਖ ਹੋਣੀ, ਖੱਟੀ ਅੱਖ ਵੀ ਚੱਲ ਜੂਗੀ।
ਆਹੋ, ਸਾਰੇ ਜਾਲਦਾਰ ਹੋ ਗਏ, ਲਾਲ ਚੀਨਾ ਕਬੂਤਰ, ਹਰਿਆ ਕਬੂਤਰ ਨਹੀਂ ਚੱਲੂਗਾ।
ਪਰ ਦੇਸੀ ਹੋਣੇ ਚਾਹੀਦੇ। ਠੀਕ ਹੈ ਜੀ।
ਹਰਿਆ ਕਬੂਤਰ ਵੀ ਚੱਲੂਗਾ ਬਾਬਾ ਜੀ, ਖੱਟੀਆਂ ਅੱਖਾਂ ਦਾ ਹਰਿਆ ਜਿੱਦਾਂ ਮੁਜਾਵਰ ਰੱਖਦਾ ਨੀਵਾਂ ਉੜਦਾ, ਜੇ ਲਾ ਲਾ ਵੀ ਕਿਸੇ ਕੋ ਹਰਿਆ ਕਬੂਤਰ ਹੋਊ, ਖੱਟੀਆਂ ਅੱਖਾਂ ਦਾ ਨੀਵਾਂ ਉੜਦਾ, ਮੁਨਸਫ ਕੱਟ ਸਕਦਾ ਵਾ, ਜੇ ਕੋਠੇ ਦੇ ਨਾਲ ਨਾਲ ਉੜਦਾ ਹੋਊਗਾ।
ਆ ਠੀਕ ਹੈ ਜੀ, ਨਾਲ ਨਾਲ ਉੱਡਦਾ ਹੋਊਗਾ। ਜਿਹੜਾ ਡੋਪ ਚੁੱਡੇਗਾ ਕਬੂਤਰ ਉਹ ਜੈਸੇ ਆ।
ਆਹੋ, ਜੇ ਡੋਬ ਜੋ ਉਹਦਾ ਕੋਈ ਨੀ, ਉਹਦਾ ਜੈਸ ਲਾਲ।
ਤੇ ਇੱਕ ਇੱਕ ਤੇ ਪਾ ਹੀ ਸਕਦੇ ਨਾ, ਇੱਕ ਜਿੱਦਾਂ ਤੁਸੀਂ ਕਿਹਾ ਉਹਦੇ ਪਾ ਹੀ ਸਕਦਾ ਵਾ ਵੀ ਉਹ ਭਾਵੇਂ ਪੰਜ ਦੇਸੀ ਪਾ ਕੇ ਇੱਕ ਖੱਟੀਆਂ ਅੱਖਾਂ ਦਾ ਪਾ ਲੇ, ਮਲਵਾਈ ਭਾਵੇਂ ਨੀਵਾਂ ਉੱਡੇ ਭਾਵੇਂ ਉੱਚਾ ਉੱਡੇ, ਉਹ ਤੇ ਪਾ ਹੀ ਸਕਦਾ ਉਹ ਵੀਰ, ਹਨਾ।
ਆਹੋ, ਇੱਕ, ਹਾਂ, ਇੱਕ ਮਲਵਈ ਪਾ ਸਕਦੇ, ਇੱਕ ਤੋਂ ਵੱਧ ਨਹੀਂ। ਹਾਂ, ਹਾਂਜੀ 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 ਹਾਂ ਕਰੋ।
ਠੀਕ ਹੋ ਗਿਆ ਬਿੱਟੂ ਉਸਤਾਦ ਜੀ। ਤੇ ਐਂਟਰੀ ਕਿੰਨੀ ਤਰੀਕ ਤੱਕ ਲੈਣੀ ਆ ਆਪਾਂ?
ਐਂਟਰੀ ਆਪਾਂ 1 ਤਰੀਕ ਤੱਕ।
1 ਤਰੀਕ ਤੱਕ, 1 ਮਈ ਤੱਕ।
ਹੈਂ, ਠੀਕ ਹੈ। ਆਹ 1 ਮਈ ਤੱਕ।
ਠੀਕ ਹੈ ਜੀ, ਮਤਲਬ ਅੱਜ ਜਿੱਦਾਂ ਕਿ 14 ਤਰੀਕ ਹੋਈ ਆ।
ਤੇ ਡਬਲ ਮੋਹਰ ਬਹਾਦਰ ਕਬੂਤਰ ਦਾ 1000 ਰੁਪਈਆ ਮੇਰੇ ਤੇ ਹਰਮਨ ਵੱਲੋਂ।
ਓਕੇ, ਡਬਲ ਮੋਰ।
ਡਬਲ ਮੋਹਰ ਉਹ ਵੀਰ ਹੋਣਾ ਨੂੰ।
ਉਹ ਡਬਲ ਮੋਹਰ ਵਾਲਾ
ਨਹੀਂ ਨਹੀਂ।
ਹਾਂਜੀ ਵੀਰ ਜੀ, ਜਿੱਦਾਂ ਤੁਸੀਂ ਕਹਿ ਰਹੇ ਜੀ ਆਪਣੇ ਹਰਦੇਵ
ਅਮਨਾ, ਹਾਂਜੀ, ਆ ਆਪਣਾ ਹਰਦੇਵ ਵੀਰ ਜਸਬੀਰ ਉਸਤਾਦ ਦੇ ਨਾਂ ਤੋਂ ਵੀ ਸ਼ੀਲਡ ਉੱਡਣ ਲੱਗੀ ਹੈ।
ਆ। ਠੀਕ ਹੈ ਜੀ, ਆ ਠੀਕ ਹੋ ਗਿਆ।
ਉਹਨਾਂ ਦਾ ਇਹ ਭਤੀਜਾ ਵਾ, ਉਹਨਾਂ ਵੱਲੋਂ 5000 ਰੁਪਈਆ ਇਨਾਮ ਦਿੱਤਾ ਜਾਊਗਾ।
ਓਕੇ,
ਉਹ ਵਿੱਚ ਨਾਮਾਂ ਦੇ ਵਿੱਚ ਜਿਹੜਾ ਪਹਿਲਾ, ਦੂਜਾ, ਤੀਜਾ, ਉਹਦੇ ਵਿੱਚ ਡਿਵਾਈਡ ਕੀਤਾ ਜਾਊਗਾ।
ਆ ਠੀਕ ਹੈ ਜੀ,
ਹਾਂਜੀ, ਇਹਨਾਂ ਕਰਕੇ ਵੀ ਕੀ ਨਾਲ ਦੇ ਹੋਰ ਵੀ ਕੋਈ ਵੀਰ ਹੋਊਗਾ ਸੰਯੋਗ ਕਰਨ ਵਾਲਾ ਤੇ ਉਹ ਵੀ ਦੱਸ ਦਾਂਗੇ ਬਾਅਦ 'ਚ।
ਆ ਠੀਕ ਹੈ। ਜਿਹੜੇ ਜਿਹੜੇ ਵੀਰ ਸੰਯੋਗ ਕਰਨਗੇ ਉਹ ਦੱਸ ਦਾਂਗੇ।
ਆਹੋ, ਉਹਦਾ ਕੈਮਰਾ ਮਾਰ ਦਿਓ ਵੀਰ। ਹਾਂਜੀ ਹਾਂਜੀ, ਆ ਵੀਰ
ਆ ਲਓ ਜੀ, ਆ ਵੀਰ ਜੀ ਵੱਲੋਂ 5000 ਰੁਪਇਆ ਅਨਾਉਂਸ ਕੀਤਾ ਗਿਆ ਜੀ। ਠੀਕ ਹੈ ਜੀ, ਤੇ ਬਾਕੀ ਉਹ ਡਿਵਾਈਡ ਕਰਦੇ ਨੇ ਕਿ ਕਮੇਟੀ ਜਿਹੜੀ ਕਿ ਆਪਣੀ ਸੁਲਤਾਨਵਿੰਡ ਪਿੰਡ ਦੀ ਕਮੇਟੀ ਹੈ ਜੀ, ਜੋ ਛੋਟੀ ਸ਼ੀਲਡ ਉਡਾ ਰਹੇ ਨੇ ਆਪਣੇ ਪਿੰਡ ਪਿੰਡ ਦੀ। ਠੀਕ ਹੈ ਜੀ, ਜਿਹੜੇ ਵੀਰ ਨੇ ਵੀ ਛੱਤਾਂ ਐਂਟਰ ਕਰਾਉਣੀਆਂ ਵਾ ਤੇ ਉਹ ਵੀਰ ਜੀ ਹੋਣਾਂ ਨਾਲ ਸੰਪਰਕ ਕਰ ਸਕਦੇ ਨੇ।
ਜਨਪ੍ਰੀਤ
ਤੇ ਹਾਂਜੀ, ਤੇ ਵੀਰ ਜੀ ਆਪਣੇ ਨੰਬਰ ਬੋਲ ਦਿਓ ਜੀ ਦੋ ਜਣੇ।
ਨੰਬਰ ਬੋਲਦੇ, ਕੋਈ ਗੱਲ ਨਹੀਂ ਆਪਣਾ।
88475 81740।
ਆ ਠੀਕ ਹੈ ਜੀ, ਠੀਕ ਹੈ ਜੀ।
ਬਿੱਟੂ
ਬਿੱਟੂ ਵੀਰ ਜੀ ਆਪਣਾ ਨੰਬਰ ਬੋਲ ਦਿਓ ਜੀ।
6280277362।
ਠੀਕ ਹੋ ਗਿਆ ਜੀ, ਇਹ ਦੋ ਨੰਬਰ ਵੀਰ ਜੀ ਹੋਣਾਂ ਨੇ ਬੋਲਤੇ ਜੀ।
ਦੋ ਤੇ ਇੱਕ ਜੇ ਕਿਸੇ ਨਾ ਕੋਈ ਨੇ ਕਰ ਐਂਟਰੀ ਦੇਣੀ ਹੋਵੇ, ਦੂਜੀ ਜਿਹੜਾ ਆਪਣੇ ਦਫ਼ਤਰ ਹਰਿੰਦਰ ਨੂੰ ਵੀ ਦੇ ਸਕਦਾ ਉਹ।
ਤੇ ਨਾਲੇ ਵੀਰ ਜੀ
ਆ ਠੀਕ ਹੈ ਜੀ,
ਉਹ ਆਪਣੀ ਜ਼ਿੰਮੇਵਾਰੀ ਨਾਲ ਉਧਰ ਆਪਣੇ ਬੰਦਿਆਂ ਨੂੰ ਇਕੱਠੇ ਕਰ
ਜੋ ਵੀ ਲੈ ਲਾ ਵੀ ਜੇ ਇੱਕ ਦਫ ਦੀਆਂ ਤਿੰਨ ਚਾਰ ਛੱਤਾਂ ਪੈਂਦੀਆਂ ਹੋਣ ਨਾ, ਉਹ ਇੱਕ ਬੰਦੇ ਆਪਣੇ ਮੇਨ ਨੂੰ ਦੇ ਕੇ ਤੇ ਉਹ ਐਂਟਰੀ ਜਮ੍ਹਾਂ ਕਰਾ ਸਕਦਾ, ਕਿਉਂ ਵੀ ਐਡ ਮੈਂ ਨਾਲ ਹਰਿੰਦਰ ਵੀਰ ਆਪਣਾ ਕੀ ਨਾਲ ਦੇ ਪੰਜ ਮੈਂਬਰੀ ਕਮੇਟੀ ਚ ਵੀ ਕੀ ਨਾਲ ਉਹ ਦੱਸ ਦਾਂਗੇ ਅਸੀਂ ਕਿ ਉਹ ਆਇਆ ਨਹੀਂ ਅਜੇ।
ਆ ਠੀਕ ਹੈ। ਹਾਂਜੀ, ਤੇ ਕੋਈ ਆ ਠੀਕ ਹੈ,
ਇੱਕ ਉਹ ਪੰਜ ਮੈਂਬਰੀ ਕਮੇਟੀ ਦੇ ਵਿੱਚ ਨਾਲ ਇੱਕ ਇਹ ਵੀਰ ਆ,
ਪੰਜ ਮੈਂਬਰੀ ਕਮੇਟੀ 'ਚ ਇੱਕ ਆਹ ਵੀਰ ਆ, ਇੱਕ ਹਰਿੰਦਰ ਵੀਰ ਆ,
ਆ ਠੀਕ ਹੈ ਜੀ, ਆ
ਇੱਕ ਹਰਿੰਦਰ, ਇੱਕ ਮੈਂ ਆ, ਇੱਕ
ਇੱਕ ਜੱਗ ਆ,
ਠੀਕ ਹੋ ਗਿਆ ਜੀ,
ਆ ਹਰਮਨ ਵੀਰ ਆ ਆਪਣਾ,
ਇੱਕ ਦੇਬੂ ਆ, ਇੱਕ ਆ
ਆ ਠੀਕ ਹੋ ਗਿਆ ਜੀ।
ਇੱਕ ਦੇਬੂ। ਇਹ ਪੰਜ ਜਾਣੇ ਬਣੇ।
ਤੇ ਜਿੱਦਾਂ ਕਿ ਛੱਤਾਂ ਕੋਈ ਹੈਗੇ ਤੇ ਨਹੀਂ ਗੱਲ ਵੀ ਇੰਨੀਆਂ ਛੱਤਾਂ ਹੋ ਜਾਣ ਜਾਂ ਇੰਨੀਆਂ ਛੱਤਾਂ ਹੋ ਜਾਣ, ਛੱਤਾਂ ਜਿੰਨੀਆਂ ਹੋ ਜਾਣ, ਜਿੰਨੀਆਂ ਮਰਜ਼ੀ 1 ਤਰੀਕ ਤੱਕ ਛੱਤਾਂ ਆ ਜਾਣ।
ਨਹੀਂ ਨਹੀਂ, ਛੱਤਾਂ ਛੁੱਤਾਂ ਨਹੀਂ, ਜਿੰਨੀਆਂ ਜਿੰਨੀਆਂ ਮਰਜ਼ੀ ਹੋ ਜਾਏ ਛੱਤਾਂ ਫੁੱਲ। ਹਾਂਜੀ ਹਾਂਜੀ, ਫੁੱਲ। ਨਹੀਂ ਨਹੀਂ, 1 ਤਰੀਕ ਤੱਕ ਨਹੀਂ, ਜੇ ਹੋਊਗਾ 5-7 ਦਿਨ ਦੀ, 5 ਤਰੀਕ ਤੱਕ ਅਸੀਂ ਕਰ ਲਾਂਗੇ। 1 ਤਰੀਕ ਤੱਕ ਅਸੀਂ ਉੱਦਾਂ ਹੀ ਐਂਟਰੀ ਲਾਵਾਂਗੇ।
ਓਕੇ, 5 ਤਰੀਕ ਤੱਕ ਵੀ।
ਬਾਕੀ ਜੇ ਕੋਈ 2-4 ਦਿਨ ਲੇਟ ਵੀ ਹੋ ਜੂ, ਚੱਲ 5 ਤਰੀਕ ਤੱਕ ਲਾਸਟ, ਕਿਉਂ ਵੀ 18 ਤਰੀਕ ਨੂੰ ਪਹਿਲਾ ਐਤਵਾਰ ਤੇ 5 ਤਰੀਕ ਤੱਕ ਚੱਲ ਵੀ ਕਿਸੇ ਕੋ ਵਾਧਾ ਘਾਟਾ।
ਆ ਠੀਕ ਹੈ ਜੀ, ਆ ਠੀਕ ਹੈ। ਹਾਂਜੀ, ਵੀ ਕਿਸੇ ਵੇਲੇ ਮਤਲਬ ਕੋਈ ਮਾਤੜ ਬੰਦਾ।
ਹਾਂ, ਮੈਂਬਰਸ਼ਿਪ ਦੇ ਜੇ 200 ਰੁਪਈਆ ਨਾਲ 12,000 ਰੁਪਈਆ ਬਾਅਦ ਚੋਂ ਕੀ ਨਾਲ ਦੇ ਵੀ ਦੇ ਜੇ।
ਹਾਂਜੀ, ਆ ਠੀਕ ਹੈ, ਠੀਕ ਹੈ। ਮਤਲਬ ਜਿੱਦਾਂ ਕਿ ਸਾਈ ਫੜਾ ਜੇ, ਆਪਣੀ ਐਂਟਰੀ ਕਰਾ ਜੇ ਵੀ 200 ਆ ਗਿਆ, ਮੇਰੀ ਸਾਈ ਹੋ ਗਈ ਆ ਜੀ, ਤੇ ਬਾਕੀ ਮੈਂ ਤੁਹਾਨੂੰ ਬਾਅਦ ਚ ਪੈਸੇ ਦੇ ਦਾਂਗਾ।
ਹਾਂ, 5 ਤਰੀਕ ਹਾਂ ਸਾਈ ਫੜਾਏ। ਹਾਂ, ਦੋ ਆ, ਬਾਕੀ 5 ਤਰੀਕ ਨੂੰ ਦੇ ਸਕ। ਹਾਂ ਹਾਂ, ਉਹ ਤੋਂ ਬਾਅਦ ਨਹੀਂ ਆਪਾਂ ਐਂਟਰੀ ਲਵਾਂਗੇ ਬਾਅਦ।
ਇਹ ਠੀਕ ਹੋ ਗਿਆ ਜੀ। ਫਿਰ ਉਹ ਲਿਸਟ ਬਣਾ ਕੇ ਤੇ ਆਪਾਂ ਪਾ ਦਾਂਗੇ ਜੀ ਸਾਰਿਆਂ ਨੂੰ ਗਰੁੱਪਾਂ 'ਚ, ਜਿਹੜਾ ਵੀ ਗਰੁੱਪ ਬਣਾਓਗੇ ਤੁਸੀਂ ਉਹਦੇ ਵਿੱਚ ਆਪਾਂ ਲਾ ਦਾਂਗੇ ਸਾਰੀ ਵੀਡੀਓ।
ਹਾਂ ਹਾਂ, ਉਹ ਪਾ ਦਾਂਗੇ ਤੁਹਾਨੂੰ ਕੋਈ ਨਾ। ਹਾਂਜੀ, ਹਾਂ, ਹਾਂਜੀ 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 ਹਾਂਜੀ, ਉਹ ਗਰੁੱਪ ਦਾ ਨਾਲੇ ਸਾਰਿਆਂ ਨੂੰ ਐਡਮਿਟ ਕਰ ਲਾਂਗੇ ਨਾਲ।
ਆ ਦੋ ਚਾਰ ਐਡਮਿਨ ਤੁਸੀਂ ਰੱਖ ਲਿਓ, ਬਾਕੀ ਐਡ ਕਰੀ ਜਾਇਓ ਸਾਰੇ ਬੰਦੇ।
ਹਾਂਜੀ
ਠੀਕ ਹੈ ਜੀ।
ਇੱਕ ਮਿੰਟ, ਇੱਕ ਮਿੰਟ ਬੰਦ ਕਰਦਾ, ਨਾਂ ਲੈ ਲਿਓ ਹਰਿੰਦਰ।
ਹਾਂ,
ਆ ਲੋ ਵੀਰ ਜੀ, ਇੱਕ ਆਪਣਾ ਹਰਮਨ ਵੀਰ ਤੇ ਇੱਕ ਆਪਣੇ ਵੀਰ ਜੀ ਜਗਪ੍ਰੀਤ, ਠੀਕ ਹੈ ਜੀ, ਇੱਕ ਪੋਲਾ ਵੀਰ।
ਪੋਲੇ ਵੀਰ ਦਾ ਭਰਾ ਆ, ਉਹ ਜਾਊਗਾ ਦੂਜਾ।
ਆ ਠੀਕ ਹੈ ਜੀ।
ਗੈਂਗ ਇਹ ਉਹ ਕਾ ਹੈਗਾ ਨਹੀਂ ਸੀ, ਉਹਦੇ ਕਰਕੇ ਪੋਲਾ ਵੀਰ ਆ। ਉਹ ਖੇਡਦੇ ਆ ਮੋਹਨ ਨਾਈ ਦੀ ਪਾਰਟੀ 'ਚ।
ਓਕੇ। ਆ ਠੀਕ ਹੋ ਗਿਆ ਜੀ।
ਪੰਜਵਾਂ ਆਪਣਾ ਪੰਜਵਾਂ ਐਡਮੈਨ ਆਪਣਾ
ਹੈਪੀ ਤੇ ਚੌਥੇ ਪੰਜਵੇਂ ਆਪਣੇ ਵੀਰ ਜੀ ਤੇ
ਇਹ ਵੀਰ ਚਾਰ ਮੈਂਬਰੀ ਕਮੇਟੀ।
ਚਾਰ ਮੈਂਬਰੀ ਕਮੇਟੀ ਆ ਵਾ ਤੇ ਇੱਕ ਆਪਣਾ ਹੈਪੀ, ਪੰਜ ਮੈਂਬਰੀ ਕਮੇਟੀ। ਠੀਕ ਹੋ ਗਿਆ ਜੀ।
ਆਦੇ ਵੀਰ।
ਹਰਦੇਵ ਵੀਰ ਜੀ ਹੁਣਾਂ ਦਾ ਬਹੁਤ ਸੰਯੋਗ ਆ ਤੇ ਬਾਕੀ ਸਾਰਾ ਕੁਝ ਦੱਸ ਦਾਂਗੇ ਜਿੱਦਾਂ ਕਿ ਟਾਈਟਲ 'ਚ ਵੀ ਲਿਖ ਕੇ। ਤੇ ਲੋ ਜੀ, ਇਜਾਜ਼ਤ ਲੈਂਦੇ ਆ, ਅਗਲੀ ਵੀਡੀਓ 'ਚ ਜਲਦ ਮਿਲਾਂਗੇ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।